ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ LAKHA DHILLON YouTube channel ਤੇ ਤੇ ਢਿੱਲੋਂ ਪੰਜਾਬੀ ਵਲੌਗਰ ਫੇਸਬੁੱਕ ਪੇਜ ਤੇ ਸਵਾਗਤ ਹੈ ਤੁਹਾਡਾ। ਤੇ ਅੱਜ ਆਪਾਂ ਆਏ ਸੀਗੇ, ਆਪਣੇ ਭਰਾਵਾਂ ਨੇ ਦੁਕਾਨ ਕੀਤੀ ਹੈਗੀ ਸ਼ਿਵ ਮੋਟਰ ਗੈਰੇਜ, ਤੇ ਆਪਾਂ ਤੁਹਾਨੂੰ ਦਿਖਾਉਣੇ ਆਗੇ, ਤੇ ਚਲੋ ਬਣੇ ਰਹੋ ਬਲੌਗ ਦੇ ਨਾਲ। ਵਾਹਿਗੁਰੂ ਮਿਹਰ ਕਰੇ ਸਭ ਤੇ। ਆਹ ਦੁਕਾਨ ਆ ਜੀ ਬਲਜਿੰਦਰ ਸਿੰਘ ਕਾਲਾ, ਤੇ ਬਿਆਸੀ ਛੇ ਸੌ ਚੁਤਾਲੀ ਉਨਾਹਠ ਚਾਰ ਸੌ ਇਕੱਤੀ ਗੁਰਜਿੰਦਰ ਸਿੰਘ ਗੁਰੀ, ਬਿਆਸੀ ਚਾਰ ਅੱਠ ਸੌ ਚਾਲੀ ਚੁਰਾਨਵੇਂ ਤਿੰਨ ਉਨਤਾਲੀ। ਸ਼ਿਵ ਮੋਟਰ ਗੈਰਜ ਅਤੇ ਡੀਜ਼ਲ ਅਤੇ ਪੈਟਰੋਲ ਪੈਟਰੋਲ ਦੀਆਂ ਗੱਡੀਆਂ ਦਾ ਮਕੈਨੀਕਲ ਕੰਮ ਤਸੱਲੀ ਬਖਸ਼ ਕੀਤਾ ਜਾਂਦਾ। ਤੇ ਇਹ ਹੈਗਾ ਗਾ ਆਪਣਾ ਕੈਂਚੀਆਂ ਦੇ ਉੱਤੇ ਤੇ ਪ੍ਰੇਮ ਕਬਾੜੀਏ ਦੇ ਜਮਾਂ ਸਾਹਮਣੇ। ਤੇ ਚਲੋ ਮਿਲਾਉਂਦੇ ਹਾਂ, ਬੰਦੇ ਵਧੀਆ ਨੇ ਤੇ ਵੱਧ ਤੋਂ ਵੱਧ ਇਹਨਾਂ ਕੋਲੇ ਪਹੁੰਚਿਆ ਕਰੋ, ਤੇ ਚਲੋ ਬੰਦਿਆਂ ਨਾਲ ਵੀ ਗੱਲ ਕਰਾਉਂਦੇ ਆਪਾਂ ਭਰਾ ਆਪਣੇ ਭਰਾਵਾਂ ਨਾਲ। ਤੇ ਜੀ ਤੁਹਾਨੂੰ ਦੁਕਾਨ ਦਾ ਆਪਾਂ ਐਡਰੈਸ ਦਿੱਤਾ ਸੀ, ਤੇ ਬਾਕੀ ਹੁਣ ਮਿਲਾਉਂਦੇ ਆਪਾਂ ਤੁਹਾਨੂੰ ਮਿਸਤਰੀਆਂ ਨਾਲ। ਤੇ ਮਿਸਤਰੀ ਨਹੀਂ, ਜਾਣੀ ਕਿ ਆਪਣੇ ਤਾਂ ਭਰਾ ਹੀ ਨੇ, ਤੇ ਆਪਾਂ ਕੋਈ ਪੇਡ ਪ੍ਰਮੋਸ਼ਨ ਨਹੀਂ ਕਰਨ ਆਏ, ਤੇ ਆਪਾਂ ਯਾਰੀ ਦੋਸਤੀ 'ਚ ਆਏ ਹਾਂ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ, ਲਾਈਕ ਕਰਿਓ, ਤੇ ਤੁਹਾਨੂੰ ਮਿਲਾਉਂਦੇ ਇੱਥੇ ਇੱਥੇ ਕਿਹੜੀਆਂ ਕਿਹੜੀਆਂ ਗੱਡੀਆਂ ਦੇ ਕੰਮ ਹੁੰਦੇ ਨੇ, ਤੁਹਾਨੂੰ ਸਾਰੀ ਜਾਣਕਾਰੀ ਵੀ ਦਵਾਵਾਂਗੇ। ਤੇ ਹੁਣ ਆਪਾਂ ਕਰਾਉਣ ਆਏ ਸੀ ਆਪਣੀ ਵਰਨਾ ਦਾ ਕੰਮ, ਤੇ ਚਲੋ ਮਿਲਦੇ ਹਾਂ ਕੰਮ ਕਰਾਉਂਦੇ ਹੋਏ, ਤੇ ਚੈਨਲ ਨਾਲ ਬਣੇ ਰਹੋ ਤੁਹਾਨੂੰ। ਲਓ ਜੀ, ਇਹ ਆ ਕਾਲਾ। ਹੁਣ ਗੱਡੀ ਦਾ ਜਦੋਂ ਕੰਮ ਕਰਾਵਾਂਗੇ ਆਪਾਂ ਉਦੋਂ ਦੱਸਾਂਗੇ ਤੁਹਾਨੂੰ ਗੱਡੀ ਬਾਰੇ।
ਗੁਰੀ, ਉਹ ਨਟ ਜਿਹਾ ਕਿੱਥੇ ਰੱਖਿਆ ਉਹ ਜਿਹੜਾ ਸੈਂਟਰ ਦਾ ਬਦਲਿਆ ਸੀ ਉਹਦਾ?
ਲਓ ਜੀ, ਗੱਡੀ ਦਾ ਕਰਾ ਰਹੇ ਹਾਂ ਆਪਾਂ ਕਲੱਚ ਦਾ ਕੰਮ, ਤੇ ਹੁਣ ਗੱਡੀ ਆਪਣੀ ਦੇਖ ਰਹੇ ਨੇ, ਤੇ ਗੱਡੀ ਡੱਕ ਤੇ ਚੜਾਤੀ, ਤੇ ਕਰਦੇ ਹਾਂ ਕੰਮ। ਹੁਣ ਚੱਲ ਰਿਹਾ ਗੱਡੀ ਦੀ ਦੇਖਭਾਲ ਦਾ ਕੰਮ।
ਗੱਡੀ ਤਿਆਰ ਦਾ ਹੁੰਦਾ ਵੀ ਗੱਡੀ ਤਿਆਰ ਕਰਕੇ।
ਹਾਂ, ਗੱਡੀ ਤਿਆਰ ਕਰਕੇ ਦਿੰਦੇ।
ਠੀਕ ਹੈ। ਲਓ ਜੀ, ਹੁਣ ਆਪਾਂ ਆ ਗਏ ਸੀ ਇੱਥੇ ਸ਼ਿਵ ਗੈਰਜ ਮੋਟਰ, ਤੇ ਇੱਥੇ ਆਪਾਂ ਬਾਈਆਂ ਕੋਲੇ ਆ ਗਏ ਸੀ। ਇਹਨਾਂ ਨੇ ਨਵੀਂ ਦੁਕਾਨ ਕੀਤੀ ਹੈ, ਕਿਤੇ ਗੈਰਜ ਬਣਾਇਆ ਹੈਗਾ, ਤੇ ਇਹ ਕੈਂਚੀਆਂ ਦੇ ਉੱਤੇ ਦੁਕਾਨ ਆ। ਤੇ ਤੁਹਾਨੂੰ ਆਪ- ਆਪਾਂ ਬਾਈ ਮਿਸਤਰੀਆਂ ਨਾਲ ਮਿਲਾਉਂਦੇ ਆ ਜਿਹੜੇ ਗੱਡੀਆਂ
ਵਰਕਸ਼ਾਪ ਬਈ ਕੈਂਚੀਆਂ ਤੇ।
ਆਪਣੀ ਅ, ਜਿਹੜੀ ਬਈ ਵਰਕਸ਼ਾਪ ਆ, ਇਹਦੀ ਲੋਕੇਸ਼ਨ ਕੀ ਪੈ ਜਾਂਦੀ ਹੈ?
ਇਹ ਵੀਰੇ ਆਪਣੀ ਕੈਂਚੀਆਂ ਦੇ, ਮਾਨਸਾ ਕੈਂਚੀਆਂ ਦੇ ਪ੍ਰੇਮ ਰੋਡ ਦੇ ਸਾਹਮਣੇ ਸ਼ਿਵ ਮੋਟਰ ਗੈਰਜ ਹੈ ਜੀ।
ਹਾਂਜੀ, ਪ੍ਰੇਮ।
ਤੇ ਆਪਣੇ ਕੋਲੇ ਕਿਹੜੀਆਂ ਕਿਹੜੀਆਂ ਗੱਡੀਆਂ ਦਾ ਕੰਮ ਹੋ ਜਾਂਦਾ ਬਾਈ? ਜਿਵੇਂ ਵੀ ਮੰਨ ਕੇ ਚੱਲੋ ਜੀ ਕੋਈ ਵਰਨਾ ਗੱਡੀ ਜਾਂ ਕੋਈ ਹੰਡਾਈ ਦੀ ਗੱਡੀ, ਹਰੇਕ ਗੱਡੀ ਦਾ ਸਪੇਅਰ ਪਾਰਟ ਆਪਣੇ ਕੋਲ ਅਵੇਲੇਬਲ ਹੁੰਦਾ?
ਵਰਨਾ ਦਾ ਵੀਰੇ, ਹਾਂ, ਵਰਨਾ ਦਾ ਹੋ ਗਿਆ, ਹੰਡਾਈ ਦਾ ਹੋ ਗਿਆ, ਸਵਿਫਟ ਦਾ ਹੋ ਗਿਆ, ਪੋਲੋ ਦਾ ਹੋ ਗਿਆ ਜੀ। ਸਾਰੀਆਂ ਸਰਵਿਸਾਂ ਆਪਣੇ ਕੋਲ ਹੈਗੀਆਂ ਜੀ। ਜੇ ਕਈ ਵਾਰ ਨਹੀਂ ਵੀ ਮਿਲਦਾ ਮੌਕੇ 'ਤੇ ਸਮਾਨ, ਆਪਾਂ ਮੰਗਾ ਲਈਦਾ ਜੀ।
ਤੇ ਉਹ ਉਹ ਜਾਣੀ ਕਿ ਤੁਹਾਡਾ ਟਾਈ ਅਪ ਹੋਊ ਕਿਸੇ ਸਪੇਅਰ ਪਾਰਟ ਦੀ ਦੁਕਾਨ ਨਾਲ, ਤੁਹਾਡੇ ਲਵੇ ਅਰੇਂਜਮੈਂਟ ਹੋਊਗੀ।
ਹਾਂਜੀ ਹਾਂਜੀ, ਮਿੰਟੋ ਮਿੰਟ ਹੀ ਭੇਜ ਦਿੰਦੇ ਜੀ ਆਪਣੇ ਕੋਲ ਸਮਾਨ ਜੀ।
ਤੇ ਬਾਕੀ ਤੁਸੀਂ ਆਪਣਾ ਨਾ ਇਹਦਾ ਪ੍ਰੋਪਰ ਐਡਰੈਸ ਦੱਸ ਕੇ ਤੇ ਆਪਦਾ ਨੰਬਰ ਦੱਸ ਦਿਓ। ਤੇ ਨਾਮ ਕੀ ਹੈ ਬਾਈ ਤੁਹਾਡਾ?
ਮੇਰਾ ਨਾਂ ਕਾਲਾ ਵੀਰੇ, ਬਲਜਿੰਦਰ ਸਿੰਘ ਕਾਲਾ ਜੀ।
ਕਾਲਾ। ਤੇ ਪੱਕਾ ਨਾਮ ਬਾਈ ਦਾ ਬਲਜਿੰਦਰ ਉਰਫ ਉਰਫ ਕਾਲਾ। ਤੇ ਬਾਕੀ ਤੁਹਾਨੂੰ ਦੂਜੇ ਬਾਈ ਨਾਲ ਵੀ ਮਿਲਾਉਂਦੇ ਆਂਗੇ।
ਆ ਜਾ।
ਤੇ ਉਹ ਬਾਈ ਕੈਮਰੇ ਦੇ ਮੂਹਰੇ ਆਉਣ ਤੋਂ ਥੋੜ੍ਹਾ ਜਿਹਾ ਸੰਗ ਰਿਹਾ। ਤੇ ਬਾਕੀ ਤੁਸੀਂ ਇਹ ਬਾਈ ਨਾਲ ਬਾਕੀ ਗੱਲ ਕਰ ਲਈ। ਬਾਕੀ ਤੁਸੀਂ ਇੱਥੇ ਜਦੋਂ ਆਓਗੇ ਤੁਹਾਨੂੰ ਵਧੀਆ ਡੀਲ ਹੋਊਗੀ, ਪ੍ਰੋਪਰ ਢੰਗ ਨਾਲ ਤੁਹਾਡੀ ਸੁਣਵਾਈ ਹੋਊਗੀ ਤੇ ਤੁਹਾਨੂੰ ਕੋਈ ਵੀ ਕੰਮ ਦੀ ਕੋਈ ਵੀ ਉਹ ਹੋਵੇ ਵੀ ਦਿੱਕਤ ਆਉਂਦੀ ਹੋਵੇ ਤਾਂ ਤੁਸੀਂ ਬਾਈਆਂ ਨਾਲ ਮਿਲ ਸਕਦੇ ਹੋ। ਬਾਈ ਆਪਣਾ ਨੰਬਰ ਬੋਲ ਦਿਓ
ਬਿਆਸੀ ਛੇ ਚੁਤਾਲੀ ਉਨਾਹਠ ਚਾਰ ਸੌ ਇਕੱਤੀ ਜੀ।
ਦੁਬਾਰੇ ਫੇਰ ਬੋਲ ਦਿਓ।
ਬਿਆਸੀ ਛੇ ਚੁਤਾਲੀ ਉਨਾਹਠ ਚਾਰ ਸੌ ਇਕੱਤੀ ਜੀ।
ਤੇ ਦੂਜੇ ਬਾਈ ਦਾ ਨਾਮ ਕਿ ਇੱਕ ਨੰਬਰ ਹੀ ਦੇਣਾਗਾ, ਇੱਕ ਹੋਰ ਵੀ ਨੰਬਰ ਉਹ ਕਰ ਲਾ।
ਬਿਆਸੀ ਅੱਠ ਚਾਲੀ ਚੁਰਾਨਵੇਂ ਤਿੰਨ ਸੌ ਉਨਤਾਲੀ ਜੀ।
ਤੇ ਆਹ ਬਾਈਆਂ ਨੇ ਜਿਹੜਾ ਤੁਹਾਨੂੰ ਨੰਬਰ ਦਿੱਤਾ ਬਾਈ ਕਾਲੇ ਨੇ, ਇਹ ਨੰਬਰ ਥੱਲੇ ਤੁਸੀਂ ਦੇਖ ਰਹੇ ਹੋਵੋਗੇ ਸਕਰੀਨ ਤੇ, ਤੇ ਇਹ ਆ ਰਿਹਾ ਹੈਗਾ ਨੰਬਰ, ਤੇ ਇਹ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਬਾਈਆਂ ਨੂੰ ਆਪਾਂ ਇੱਥੇ ਕੰਮ ਕਰਾਉਂਦੇ ਆ ਰੈਗੂਲਰ, ਤੇ ਆਪਾਂ ਨੂੰ ਹੋ ਗਿਆ ਡੇਢ ਸਾਲ ਵਾਂਗੂ ਇੱਥੇ ਇੱਥੇ ਆਪਾਂ ਗੱਡੀ ਲੈ ਕੇ ਆਉਣਾ। ਬਾਕੀ ਆਪਾਂ ਨੂੰ ਇਹਨਾਂ ਦੇ ਕੰਮ ਤੋਂ ਸੰਤੁਸ਼ਟੀ ਆ ਤੇ ਤੁਸੀਂ ਵੀ ਇਹ ਕੰਮ ਨਾਲ ਜੁੜ ਸਕਦੇ ਹੋ। ਤੇ ਜਦੋਂ ਇੱਥੇ ਆਓਗੇ ਤੁਹਾਨੂੰ ਆਪੇ ਹੀ ਪਤਾ ਲੱਗੂ ਕਿਵੇਂ ਡੀਲ ਕਰਦੇ ਨੇ, ਕੀ ਜੇ ਨੇਚਰ ਇਹਨਾਂ ਦਾ ਵੈਸੇ ਵਧੀਆ ਹੀ ਆ। ਤੇ ਆਪਣੇ ਦਾ ਭਰਾਵਾਂ ਵਾਂਗੂ ਆਪਾਂ ਕੋਈ ਪ੍ਰਮੋਸ਼ਨ ਕਰਨੇ ਨਹੀਂ ਆਏ, ਤੇ ਆਪਾਂ ਜੇ ਇੱਥੇ ਆਏ ਆ ਤਾਂ ਆਪਾਂ ਗੱਡੀ ਦਾ ਕੰਮ ਕਰਾਉਣ ਆਏ ਸੀ, ਤਾਂ ਕਰਕੇ ਆਪਾਂ ਨੂੰ ਕੰਮ ਵਧੀਆ ਲੱਗਿਆ, ਜੈਨੂਅਨ ਡੀਲ ਹੋਈ ਤੇ ਉਹਦੇ ਕਾਰਨ ਆਪਾਂ ਕੰਮ ਇੱਥੇ ਕਰਾਇਆ। ਤੇ ਅੱਜ ਆਪਾਂ ਇਹ ਬਾਈਆਂ ਦੀ ਵੀਡੀਓ ਪਾਈ, ਤੇ ਇਹ ਵੀਡੀਓ ਪਾਉਣ ਦਾ ਕਾਰਨ ਵੀ ਅੱਜ ਵਾਲੀ ਨਵੀਂ ਪੀੜ੍ਹੀ ਨੂੰ ਵੀ ਸੇਧ ਮਿਲ ਸਕੇ, ਕਿਉਂਕਿ ਅੱਜ ਕੱਲ੍ਹ ਮੁੰਡੇ ਕੰਮ ਕਰ ਨਹੀਂ ਰਹੇ, ਜ਼ਿਆਦਾ ਨਸ਼ਿਆਂ 'ਚ ਪੈ ਰਹੇ ਨੇ ਤੇ ਉਹ ਕੰਮ ਛੱਡ ਕੇ ਪੰਜਾਬ 'ਚੋਂ ਬਾਹਰ ਜਾਣ ਦੀ ਖੇਚਲਾ ਕਰ ਰਹੇ ਨੇ। ਤੁਸੀਂ ਇੱਥੇ ਰਹਿ ਕੇ ਵੀ ਆਪਦਾ ਕੰਮ ਕਰ ਸਕਦੇ ਹੋ। ਜਿਵੇਂ ਇਹ ਉਦਾਹਰਨ ਵਜੋਂ ਇਹ ਬਾਈ ਆਪਣੇ ਨਾਲ ਨੇ, ਇਹਨਾਂ ਨੇ ਆਪਦਾ ਕੰਮ ਤੋਰਿਆ ਵਧੀਆ, ਤੇ ਇਹਨਾਂ ਦੇ ਕੰਮ ਨੂੰ ਬਾਬਾ ਤਰੱਕੀਆਂ ਦੇਵੇ। ਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹਨਾਂ ਦੇ ਇਹਨਾਂ ਨੂੰ ਹੌਸਲਾ ਮਿਲੇ ਤੇ ਇਹ ਆਪਦਾ ਕੰਮ ਸਹੀ ਕਰਦੇ ਨੇ ਤੇ ਤੁਹਾਨੂੰ ਵੀ ਸਹੀ ਦੱਸਣਗੇ, ਸਹੀ ਜਾਣਕਾਰੀ ਮਿਲੂਗੀ। ਤੇ ਧੰਨਵਾਦ। ਤੇ ਆਪਾਂ ਇਹ ਬਾਈਆਂ ਦੀ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਤਾਂ ਕਿ ਇਹ ਤੁਹਾਡੇ ਇੱਕ ਲੈ ਇੱਕ ਸ਼ਹਿਰ ਨਾਲ ਬਾਈਆਂ ਦਾ ਮਾਣ ਵਧੇ, ਹੌਸਲਾ ਵਧੇ। ਧੰਨਵਾਦ ਜੀ। ਤੇ ਆਪਣੇ ਜਿਹੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਤੁਸੀਂ ਫੋਲੋ ਕਰ ਸਕਦੇ ਹੋ, ਤੇ YouTube page ਤੇ ਵੀ ਆਪਾਂ ਪਾਈ ਹੋਈ ਹੈ ਇਹ ਵੀਡੀਓ, LAKHA DHILLON BHAINI WALA।